ਬਜ਼ੁਰਗ ਔਰਤ ਨੂੰ ਘਰ ਵਿੱਚ ਸਾਰੀ ਰਾਤ ਬੰਦੀ ਬਣਾ ਕੇ ਰੱਖਣ ਦਾ ਮਾਮਲਾ ਭਖਿਆ। ਪੀੜਤ ਔਰਤ ਅੱਜ ਐਸਐਸਪੀ ਦਫ਼ਤਰ ਪਹੁੰਚੀ ਅਤੇ ਉਹਨਾਂ ਐਸਐਸਪੀ ਨੂੰ ਗੁਹਾਰ ਲਾਈ ਕਿ ਉਹ ਅਮਰਪੁਰਾ ਬਸਤੀ ਦੀ ਰਹਿਣ ਵਾਲੀ ਹੈ ਅਤੇ ਘਰਾਂ ਵਿੱਚ ਵਿਆਹ ਸ਼ਾਦੀਆਂ 'ਤੇ ਕੰਮ ਕਰਦੀ ਹੈ। ਗੁਆਂਢ ਵਿੱਚ ਹੀ ਇੱਕ ਘਰ ਸ਼ਾਦੀ ਸੀ, ਜਿੱਥੇ ਉਹ ਕੰਮ ਕਾਰ ਕਰ ਰਹੀ ਸੀ, ਤਾਂ ਰਾਤ ਨੂੰ ਉਹਨਾਂ ਮੇਰੇ 'ਤੇ ਦੋਸ਼ ਲਾਏ ਕਿ ਸਾਡੇ ਘਰੋਂ ਪੈਸੇ ਚੋਰੀ ਹੋਏ ਹਨ, ਉਹ ਤੂੰ ਕੀਤੇ ਹਨ। ਇਸ ਨੂੰ ਲੈ ਕੇ ਉਹਨਾਂ ਮੈਨੂੰ ਇੱਕ ਕਮਰੇ ਵਿੱਚ ਬੰਦੀ ਬਣਾ ਕੇ ਰੱਖਿਆ ਅਤੇ ਮੇਰੀ ਕੁੱਟਮਾਰ ਵੀ ਕੀਤੀ। ਉਸ ਤੋਂ ਬਾਅਦ ਜਦ ਸੁਬਾਹ ਛੱਡਿਆ ਤਾਂ ਮੈਂ ਹਸਪਤਾਲ ਦਾਖਲ ਹੋਈ ਅਤੇ ਪੁਲਿਸ ਨੂੰ ਵੀ ਇਤਲਾਹ ਦਿੱਤੀ ਗਈ, ਪਰ ਹਫ਼ਤਾ ਬੀਤਣ 'ਤੇ ਵੀ ਪੁਲਿਸ ਵੱਲੋਂ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਆਓ ਸੁਣਾਉਂਦੇ ਹਾਂ ਕੀ ਕਹਿੰਦੀ ਹੈ ਪੀੜਤ ਬਜ਼ੁਰਗ ਔਰਤ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਮੀ ਹੈ। ਸੰਮੀ ਕੌਰ ਹੈ।
ਕੀ ਮਾਮਲਾ? ਕੀ ਮਾਮਲਾ ਜੀ, ਐਸਐਸਪੀ ਮਿਲਣ ਆਏ ਹੋ?
ਇਹ ਮਾਮਲਾ ਹੈ, ਮੈਨੂੰ ਇਹਨਾਂ ਨੇ ਕੁੱਟਿਆ ਹੈ, ਮਾਰਿਆ ਹੈ।
ਇਹਨਾਂ ਨੇ ਕੀ ਮਾਮਲਾ ਸੀ ਸਾਰਾ?
ਇਹ ਰਾਤ ਆ ਗਈ ਇਹਨਾਂ ਦੀ, ਰਾਤ ਆ ਕੇ ਤੇ ਇਹਨਾਂ ਦੀ ਪੀਤੀ ਖਾਧੀ ਹੋਈ ਸੀ, ਮੈਨੂੰ ਅੰਦਰੋਂ ਬੁਲਾ ਲਿਆ ਤੇ ਹੋਰ ਕਿਸੇ ਦੇ ਘਰੇ ਇਹਨਾਂ ਨੇ ਮੈਨੂੰ ਅੰਦਰ ਲੈ ਗਏ ਬੁਲਾ ਕੇ। ਮੈਂ ਰੋਟੀ ਸਬਜ਼ੀ ਬਣਾ ਰਹੀ ਸੀ ਇਹਨਾਂ ਦੀ ਤੇ ਇਹ ਫਿਰ ਆਏ ਜਦੋਂ ਤੇ ਇਹਨਾਂ ਨੇ ਇਹਦੇ ਭਤੀਜੇ ਨੇ ਮੈਨੂੰ ਕਿਹਾ ਕਿ ਇੱਧਰ ਆ ਜਾ।
ਕਿਹਦੇ ਭਤੀਜੇ ਨੇ? ਕੀ ਨਾਮ ਹੈ ਉਹਨਾਂ ਦਾ?
ਇਹ ਆਪਣੇ ਗੂਗੀ ਦੇ, ਗੂਗੀ ਦੇ।
ਮਾਤਾ, ਤੁਹਾਡੇ ਤੇ ਕੀ ਦੋਸ਼ ਲਾਏ ਗਏ?
ਦੋਸ਼ ਮੇਰੇ ਲਾਏ ਗਏ 1 ਲੱਖ ਤੇ 70,000। 70 ਮੇਰੇ ਇਲਜ਼ਾਮ ਥੋੜਿਆ ਗਿਆ। ਤੂੰ ਹੀ ਚੱਕਿਆ, ਕਹਿੰਦੇ ਤੂੰ ਹੀ ਚੱਕਿਆ ਮੈਨੂੰ।
ਅੱਛਾ, ਫਿਰ ਕੀ ਹੋਇਆ?
ਕਹਿੰਦੇ ਫਿਰ ਇਹਨਾਂ ਨੇ ਮੈਨੂੰ ਉੱਥੇ ਲੈ ਗਏ ਅੰਦਰ ਕਮਰੇ 'ਚ ਕਿਸੇ ਦੇ ਦੂਜੇ ਘਰ, ਦੂਜੇ ਘਰ ਲੈ ਜਾ ਕੇ ਮੈਨੂੰ ਅੰਦਰ ਬੰਦ ਕਰਤਾ। ਫਿਰ ਇਹਨਾਂ ਨੇ ਕਹਿੰਦੇ ਨੇ ਤੂੰ ਹੀ ਚੱਕੇ ਪੈਸੇ, ਪੈਸੇ ਦੱਸ ਕਿੱਥੇ ਰੱਖ ਆਈ ਹੈ, ਪੈਸੇ ਦੱਸ ਕਿੱਥੇ ਰੱਖ ਆਈ ਹੈ। ਮੈਂ ਕਿਹਾ ਮੈਂ ਨਹੀਂ ਚੱਕੇ ਪੁੱਤ, ਮੈਂ ਨਹੀਂ ਚੱਕੇ, ਮੇਰੇ ਨਾਮ ਨਾ ਇਲਜ਼ਾਮ ਲਾਓ, ਮੈਂ ਕੋਈ ਚੀਜ਼ ਨਹੀਂ ਚੱਕੀ ਤੁਹਾਡੀ, ਤੁਹਾਡੀ ਤਾਂ ਮੈਂ ਕੋਈ ਚੀਜ਼ ਹੀ ਨਹੀਂ ਖਾਧੀ ਘਰੇ। ਤੇ ਜੇ ਕਹਿੰਦੇ ਹੋ ਤੁਸੀਂ ਐਵੇਂ ਫਾਲਤੂ ਤਾਂ ਕਰਾਈ ਜਾਓ, ਮੈਂ ਬੈਠੀ ਹਾਂ, ਬੁਲਾਓ। ਕਹਿੰਦਾ ਪੁਲਿਸ ਲਿਆਣੇ ਆ। ਮੈਂ ਕਿਹਾ ਲਿਆ ਪੁਲਿਸ ਲਿਆ, ਮੈਂ ਬੈਠੀ ਹਾਂ, ਮੈਂ ਪੁਲਿਸ ਲਿਆ ਦੂੰ। ਮੈਨੂੰ ਬਿਠਾਤਾ।
ਤੇ ਪੁਲਿਸ ਲਿਆਂਦੀ ਰਾਤ ਨੂੰ?
ਨਹੀਂ, ਪੁਲਿਸ ਨਹੀਂ ਲਿਆਂਦਾ। ਫਿਰ ਇਹ ਤਾਲਾ ਮਾਰ ਦੇਣ, ਫਿਰ ਆ ਜਾਣ, ਤਾਲਾ ਮਾਰ ਦੇਣ, ਆ ਜਾਣ, ਵੀ ਕਿਤੇ ਬੁੜੀ ਅੰਦਰ ਮਰ ਨਾ ਜਾਵੇ। ਫਿਰ ਪੱਖਾ ਪੁੱਖਾ ਇੱਕ ਚੱਲਦਾ ਸੀ ਐ ਥੋੜਾ ਥੋੜਾ। ਫਿਰ ਉਸ ਤੋਂ ਬਾਅਦ ਇਹਨਾਂ ਨੇ ਆਪਣਾ ਬੰਦ ਕਰਕੇ ਚਲੇ ਗਏ ਨੇ, ਚਲੇ ਗਏ। ਫਿਰ ਆ ਗਏ, ਫਿਰ ਦੁਬਾਰਾ ਕਹਿੰਦੇ ਨੇ ਕਿ ਵੀ ਤੂੰ ਹੀ ਚੱਕੇ ਨੇ, ਤੂੰ ਹੀ ਚੱਕੇ ਨੇ। ਮੈਂ ਕਿਹਾ ਮੈਥੋਂ ਫਿਰ ਗਾਲਾਂ ਨਿਕਲੀਆਂ। ਮੈਂ ਫਿਰ ਗਾਲਾਂ ਕੱਢੀਆਂ ਇਹਨਾਂ ਨੂੰ। ਮੈਂ ਕਿਹਾ ਮੈਂ ਨਹੀਂ ਚੱਕੇ, ਮੈਨੂੰ ਨਾ ਦੋਸ਼ੀ ਬਣਾਓ, ਮੈਨੂੰ ਨਾ ਮਾਰੋ, ਨਾ ਮਾਰੋ।
ਸਾਰੀ ਰਾਤ ਤੁਹਾਨੂੰ ਉੱਥੇ ਰੱਖਿਆ?
ਸਾਰੀ ਰਾਤ ਰੱਖਿਆ ਇਹਨਾਂ ਨੇ, ਸ਼ਰਾਬ ਪੀ ਕੇ ਮੈਨੂੰ ਕੁੱਟਿਆ, ਇੱਥੇ ਮੁੱਕੇ ਮਾਰੇ ਮੇਰੇ, ਅਜੇ ਤੱਕ ਢੂਹੀ ਸਹੀ ਨਹੀਂ ਹੈ।
ਫਿਰ ਹੁਣ ਤੁਸੀਂ ਇੱਥੇ ਸੁਣੀ ਦੇ ਆਏ ਹੋ, ਕੀ ਕਹਿੰਦੇ?
ਹੁਣ ਮੈਨੂੰ ਬੁਲਾ ਰਹੇ ਨੇ।
ਹੋਰ ਕਿਹਨੇ ਬੁਲਾਇਆ ਜੀ ਤੁਹਾਨੂੰ?
ਉਹ ਡੀਐਸਪੀ ਕੋਈ ਹੈਗਾ।
ਘਰੇ ਕੌਣ ਆਏ ਤੁਹਾਡੇ?
ਘਰੇ ਕੌਣ ਆਇਆ? ਉਹ ਪੁਲਿਸ ਵਾਲੇ ਆਏ, ਉਹ ਤੇ ਮਰਦਮਾਨ ਵਾਲੇ।
ਕੀ ਕਹਿੰਦੇ ਸੀ?
ਉਹ ਕਹਿੰਦੇ ਆ ਵੀ ਤੁਸੀਂ ਫੈਸਲਾ ਕਰ ਲਓ। ਮੈਂ ਕਿਹਾ ਮੈਂ ਨਹੀਂ ਕਰਦੀ ਫੈਸਲਾ, ਮੈਂ ਜਮਾਂ ਹੀ ਨਹੀਂ ਕਰਦੀ। ਕਹਿੰਦੇ ਪੈਸੇ ਦਵਾ ਦਿੰਦੇ ਆ। ਮੈਂ ਕਿਹਾ ਮੈਂ ਤੇਰੇ ਪੈਸੇ ਨੂੰ ਕੁਛ ਨਹੀਂ ਕਰਦੀ, ਮੇਰਾ ਹੱਕ ਮਿਲਣਾ ਚਾਹੀਦਾ, ਮੇਰਾ ਇਨਸਾਫ ਹੋਣਾ ਚਾਹੀਦਾ। ਆਹ ਮੇਰਾ ਪੁੱਤ ਹੈ, ਇਹਦੇ ਪੈਰ ਦੇਖੋ ਕੀ ਹੈ। ਜੇ ਮੇਰਾ ਹੁੰਦਾ, ਮੇਰੇ ਘਰ ਦੀ ਤਲਾਸ਼ੀ ਲੈ। ਇੱਕ ਮੱਖਣ ਸੀਗਾ, ਉਹਨਾਂ ਨੂੰ ਪੁਲਿਸ ਨਹੀਂ ਲਿਆਏ, ਮੈਨੂੰ ਮੱਖਣ ਕਵੇ ਕਵੇ ਉਹਨੂੰ ਲੈ ਕੇ ਆਏ ਨੇ।
ਮੱਖਣ ਕੌਣ ਹੈ ਜੀ?
ਮੱਖਣ ਐਮਸੀ ਹੈ। ਤੂੰ ਸਾਰਿਆਂ ਦਾ ਫੈਸਲਾ ਕਰਦਾ ਹੈ, ਤੂੰ ਮੈਨੂੰ ਲੈ ਚੱਲ ਬਾਹਰ, ਬਾਹਰ ਲੈ ਜਾ ਕੇ ਤੂੰ ਮੇਰੇ ਤੋਂ ਪੁੱਛਦਾ ਵੀ ਹਾਂ ਤੂੰ ਚੱਕੇ ਨੇ, ਤੂੰ ਮੇਰੇ ਨਾਲ ਬੈਠਾ ਰਿਹਾ, ਤੂੰ ਕਿਹਾ ਕਿ ਤੂੰ ਚੱਕੇ ਨੇ। ਮੈਂ ਕਿਹਾ ਨਾ ਭਾਈ, ਮੈंने ਕੁਛ ਨਹੀਂ ਚੱਕਿਆ ਤੇਰਾ।
ਤੁਹਾਡੇ ਨਾਲ ਮਾਰ ਕੁੱਟ ਕਿਹਨੇ ਕਿਹਨੇ ਕੀਤੀ?
ਮਾਰਕੀਟ ਤੋਂ ਇਹਦੇ ਭਤੀਜੇ ਨੇ।
ਠੀਕ ਹੈ ਜੀ, ਨਾਮ ਦੱਸੋ।
ਉਹਦਾ ਵੀਰੂ ਰਾਮ।
ਅੱਛਾ ਜੀ। ਹੁਣ ਪੁਲਿਸ ਕੀ ਕਹਿੰਦੀ ਸੀ ਹੁਣ ਜੀ ਆ ਕੇ? ਹੁਣ ਤੁਹਾਡੇ ਘਰੇ ਪੁਲਿਸ ਆਈ ਸੀ, ਹੁਣ ਕੀ ਕਹਿੰਦੀ?
ਉਹ ਇਹ ਹੀ ਦੋ ਗੱਲਾਂ ਕਰੀਆਂ ਉਹਨਾਂ ਨੇ।
ਕਹਿੰਦੇ ਸੀ?
ਕਹਿੰਦੇ ਨੇ ਵੀ ਤੁਸੀਂ ਫੈਸਲਾ ਕਰ ਲਓ, ਤੇ ਮੈਂ ਕਿਹਾ ਮੈਂ ਨਹੀਂ ਕਰਦੀ।
ਕਿੰਨੇ ਪੈਸੇ ਕਹਿੰਦੇ ਦਵਾ ਦਿੰਦੇ ਸੀ?
ਐ ਨਹੀਂ ਕਹਿ ਕੇ ਗਿਆ।
ਕੀ ਕਹਿੰਦੇ ਸੀ?
ਐਵੇਂ ਬਸ ਕੇ ਪੈਸੇ ਦਵਾ ਦੇਣੇ ਆ। ਮੈਂ ਕਿਹਾ ਮੈਂ ਪੈਸੇ ਨਹੀਂ ਜ਼ਰੂਰਤ ਨਹੀਂ, ਮੈਨੂੰ ਤਾਂ ਹੱਕ ਚਾਹੀਦਾ ਹੈ, ਮੇਰਾ ਹੱਕ ਦੇਣ ਤੇ ਮੇਰੇ ਜਿਵੇਂ ਮੈਨੂੰ ਕੁੱਟਿਆ ਐਵੇਂ ਕੁੱਟਾਂ।
ਅੱਜ ਐਸਐਸਪੀ ਸਾਹਿਬ ਨੂੰ ਮਿਲਣ ਆਏ ਹੋ ਤੁਸੀਂ?
ਹਾਂਜੀ, ਹੁਣ ਉਹ ਕਹਿੰਦੇ ਨੇ ਕਿ ਵੀ ਤੁਸੀਂ ਉੱਥੇ ਚੱਲੋ, ਉਹ ਉਧਰ ਜ਼ੋਰ ਪਾਈ ਪਏ ਨੇ ਤੇ ਐਸਪੀ ਕੋਲੋਂ ਚਲੋ। ਚਲੋ ਭਾਈ।
ਆਰੋਪੀ ਵਿਅਕਤੀ ਨੇ ਮੰਨਿਆ ਕਿ ਉਹਨਾਂ ਦੇ ਘਰ ਪੈਸੇ ਚੋਰੀ ਹੋ ਗਏ ਸਨ ਅਤੇ ਇਸ ਸੰਬੰਧੀ ਅਸੀਂ ਪੁਲਿਸ ਨੂੰ ਜਦ ਇਤਲਾਹ ਦਿੱਤੀ ਤਾਂ ਉਹਨਾਂ ਕਿਹਾ ਕਿ ਦੇਰ ਰਾਤ ਹੋ ਚੁੱਕੀ ਹੈ, ਤੁਸੀਂ ਇਸ ਔਰਤ ਨੂੰ ਘਰ ਵਿੱਚ ਹੀ ਰੱਖ ਲਓ ਅਤੇ ਸੁਬਾਹ ਅਸੀਂ ਜਾਂਚ ਕਰਾਂਗੇ। ਤਾਂ ਇਸ ਨੂੰ ਲੈ ਕੇ ਅਸੀਂ ਇਸ ਔਰਤ ਨੂੰ ਇੱਕ ਏਸੀ ਵਾਲੇ ਕਮਰੇ ਵਿੱਚ ਰੱਖਿਆ ਸੀ ਅਤੇ ਸਾਡੀਆਂ ਔਰਤਾਂ ਵੀ ਕੋਲ ਹੀ ਸਨ। ਆਓ ਸੁਣਾਉਂਦੇ ਹਾਂ ਕੀ ਕਹਿੰਦੇ ਹਨ ਆਰੋਪੀ ਵਿਅਕਤੀ।
ਇਹ ਛੱਡੇ ਬੁੜੀਆਂ ਨਾਲ ਬੈਠੇ, ਸਾਰੀ ਰਾਤ ਬੈਠੇ ਨੇ ਨਾਲ ਬੁੜੀਆਂ ਜੀ।
ਸਾਰੀ ਰਾਤ ਰਹੇ?
ਹਾਂਜੀ, ਹਾਂ, ਬੈਠੇ ਰਹੇ ਆ ਜੀ ਬੁੜੀਆਂ। ਏਸੀ ਕਮਰੇ 'ਚ ਭਾਈ ਰੱਖਿਆ ਸੀ ਇਹਨੂੰ। ਐਸਓ ਸਾਹਿਬ ਨੂੰ ਕਿਹਾ ਸੀ ਨਿਗਰਾਨੀ 'ਚ ਰੱਖੋ, 2 ਤਾਂ ਵੱਜ ਗਏ ਰਾਤ ਦੇ, ਇਹ ਕਹਿੰਦਾ ਨਿਗਰਾਨੀ 'ਚ ਰਹੋ ਇਹਨੂੰ ਬਸ।
ਨਹੀਂ ਤੇ ਤੁਸੀਂ ਪੁਲਿਸ ਰਿਪੋਰਟ ਕਿਉਂ ਨਹੀਂ ਕੀਤੀ? ਤੁਸੀਂ ਕਿਉਂ ਬੰਦੀ ਬਣਾ ਕੇ ਰੱਖਿਆ ਉਹਨਾਂ ਨੂੰ?
ਰਿਪੋਰਟ ਕੀਤੀ ਸੀ, ਪੁਲਿਸ ਰਿਪੋਰਟ ਕਰਕੇ ਆਏ ਸੀ, ਸੋ ਸਾਹਿਬ ਨੂੰ ਲੈਣ ਗਏ ਵੀ ਸੀਗੇ।
ਕਿਹਨੇ ਕਿਹਾ ਵੀ ਉਹਨੂੰ ਬਣਾ ਕੇ ਰੱਖੋ ਘਰ 'ਚ?
ਐਸਆਈ ਨੇ ਕਿਹਾ, ਸਾਨੂੰ ਕਿਹਾ ਸੀ ਵੀ ਨਿਗਰਾਨੀ, ਐਮਸੀ ਸਾਹਿਬ ਨਾਲ ਸੀਗੇ, ਉਹਨੇ ਰਾਤ ਰੱਖੋ ਸੀ, ਕਹਿੰਦਾ ਸਵੇਰ ਕਾਰਵਾਈ ਕਰਾਂਗੇ ਜੀ।
ਸਾਰੀ ਰਾਤ ਐਮਸੀ ਸਾਹਿਬ ਤੁਹਾਡੇ ਘਰੇ ਰਹੇ ਆ?
ਹਾਂਜੀ।
ਸਾਰੀ ਰਾਤ ਐਮਸੀ ਸਾਹਿਬ ਤੁਹਾਡੇ ਘਰੇ ਰਹੇ ਆ?
ਐਮਸੀ ਸਾਹਿਬ ਨਾ ਘਰੇ ਨਾ, ਉਹ ਬੁੜੀਆਂ ਸੀਗੀਆਂ ਘਰੇ ਸਾਰੀਆਂ।
ਸਰ, ਕੀ ਨਾਮ ਹੈ ਜੀ ਤੇ ਕਿਹੜਾ ਥਾਣਾ ਆਪਣਾ?
ਹਰਜੀਵਨ ਸਿੰਘ, ਐਸਐਚਓ ਥਾਣਾ ਕਨਾਲ।
ਇੱਕ ਔਰਤ ਦਾ ਮਾਮਲਾ ਸੀਗਾ, ਤੁਹਾਡੇ ਕੋਲ ਕੰਪਲੇਂਟ ਕੀਤੀ ਉਹਨਾਂ ਨੇ ਵੀ ਸਾਨੂੰ ਬੰਦੀ ਬਣਾ ਕੇ ਰੱਖਿਆ ਗਿਆ। ਕੀ ਮਾਮਲਾ ਸੀਗਾ ਤੇ ਉਹ ਕੀ ਕਾਰਵਾਈ?
ਹਾਂਜੀ, 20 ਤੇ 21 ਦੀ ਦਰਮਿਆਨੀ ਰਾਤ ਨੂੰ ਜਰਨੈਲ ਸਿੰਘ ਪੁੱਤਰ ਹਰੀ ਸਿੰਘ, ਗਲੀ ਨੰਬਰ 2.5, ਅਮਰਪੁਰਾ ਬਸਤੀ, ਇਹਨਾਂ ਦੇ ਘਰੇ ਕੋਈ ਫੰਕਸ਼ਨ ਸੀਗਾ, ਮੈਰਿਜ ਸੀਗੀ। ਉਹਦੇ 'ਚ ਉਹਨਾਂ ਨੇ ਕੰਮ ਧੰਦੇ ਲਈ ਆਪਦੇ ਘਰੇ ਬੁਲਾਈ ਸੀ। ਸ਼ੰਮੀ ਕੌਰ ਨਾਂ ਦੀ ਔਰਤ ਹੈ, ਉਹ ਵੀ ਅਮਰਪੁਰਾ ਬਸਤੀ ਦੀ ਰਹਿਣ ਵਾਲੀ ਹੈ। ਉਦੋਂ ਬਾਅਦ ਜਦੋਂ ਉਹ ਮੈਰਿਜ ਤੋਂ ਵਾਪਸ ਆਏ ਹੈਗੇ, ਰਾਤ ਨੂੰ ਕਰੀਬ 1:30 ਵਜੇ ਦੇ ਕਰੀਬ ਕਰੀਬ ਆਏ ਉਹ। ਉੱਥੋਂ ਉਹਨਾਂ ਨੂੰ ਉਹਨਾਂ ਦੇ ਮੁਤਾਬਕ ਪਤਾ ਲੱਗਿਆ ਵੀ ਕਦੇ ਸਾਡੇ ਘਰੇ ਚੋਰੀ ਹੋ ਗਈ 1,70,000 ਰੁਪਇਆ। ਉਹਦੇ ਸੰਬੰਧ 'ਚ ਉਹਨਾਂ ਨੇ ਕੰਪਲੇਂਟ ਵੀ ਕੀਤੀ ਸੀ। ਉਹਨਾਂ ਨੇ ਸ਼ੰਮੀ ਕੌਰ ਤੇ ਜਿਹੜੇ ਇਲਜ਼ਾਮ ਲਾਏ ਵੀ ਸ਼ੰਮੀ ਕੌਰ ਘਰੇ ਸੀਗੀ ਤੇ ਸਾਡਾ ਇਹਨਾਂ ਨੇ ਪੈਸਾ ਚੋਰੀ ਕਰ ਲਿਆ।
ਤੇ ਉਹ ਜਿਹੜੀ ਔਰਤ ਆ, ਉਹਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਉਹਨੇ ਖੁਦ ਮੰਨਿਆ ਵਿਅਕਤੀ ਜਿਹਦੇ ਘਰੇ ਚੋਰੀ ਹੋਈ ਆ ਵੀ ਅਸੀਂ ਪੁਲਿਸ ਨੂੰ ਕਿਹਾ ਸੀ, ਉਹ ਕਹਿੰਦੇ ਜੀ ਰਾਤ ਨੂੰ ਰੱਖ ਲਓ, ਤੇ ਐਮਸੀ ਵੀ ਸੀਗਾ ਵੀ ਅਸੀਂ ਸਾਰੀ ਰਾਤ ਔਰਤ ਨੂੰ ਰੱਖਿਆ ਕਰੇ।
ਨਹੀਂ ਜੀ, ਜਿਹੜੀ ਬੰਦੀ ਬਣਾਉਣ ਵਾਲੀ ਉਹਦੇ ਦਾਖਲ ਹੋਈ ਸੀ ਲੇਡੀਜ਼ ਉਹ, ਅਸੀਂ ਉਹਦਾ ਬਿਆਨ ਲਿਖਿਆ ਹੈਗਾ। ਬਿਆਨ ਦੇ ਮੁਤਾਬਕ ਉਹ ਡਾਕਟਰ ਨੇ ਇੰਨਾ ਕੁ ਪੇਨ ਲਿਖਿਆ ਇਕੱਲਾ, ਉਹਦੇ ਪੇਨ ਹੈਗੀ, ਹੋਰ ਕੋਈ ਸੱਟ ਹੈ ਨਹੀਂ ਸੀਗੀ। ਜਿਹੜੀ ਬੰਦੀ ਬਣਾਉਣ ਵਾਲੀ ਗੱਲ ਹੈ, ਇਹਦੇ ਸੰਬੰਧ 'ਚ ਅਸੀਂ ਪੜਤਾਲ ਕਰ ਰਹੇ ਹਾਂ ਕਿ ਵੈਰੀਫਾਈ ਕਰੀ ਜਾਂਦੇ ਹਾਂ। ਜੇ ਕੋਈ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਹੋਈ ਤਾਂ ਅਸੀਂ ਜ਼ਰੂਰ ਕਰਾਂਗੇ।
ਆਰੋਪੀ ਹੈ ਜਿਹੜਾ ਖੁਦ ਮੰਨ ਰਿਹਾ ਹੈਗਾ ਵੀ ਅਸੀਂ ਬਹਾਈ ਸੀਗੇ, ਏਸੀ ਵਾਲੇ ਕਮਰੇ 'ਚ ਬਹਾਈ ਸੀ, ਬੁੜੀਆਂ ਵੀ ਸਾਡੀਆਂ ਕੋਲੇ ਸੀ, ਸੁਬਾਹ ਤੱਕ ਬਹਾਈ ਰੱਖੀ।
ਨਹੀਂ ਜੀ, ਸਾਡੀ ਪੜਤਾਲ ਦੌਰਾਨ ਇਹ ਗੱਲ ਨਹੀਂ ਆਈ। ਜੇ ਕੋਈ ਇਸ ਤਰ੍ਹਾਂ ਦੀ ਹੈਗੀ ਇਹ ਗੱਲ, ਅਸੀਂ ਫਿਰ ਵੀ ਉਹ ਵੀ ਵੈਰੀਫਾਈ ਕਰ ਲਾਂਗੇ।
ਇੱਕ ਸਰ, ਵਰਧਮਾਨ ਚੌਂਕੀ ਦਾ ਮਾਮਲਾ, ਜਿਹੜੀ ਔਰਤ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ, ਕੱਲ ਐਸਐਸਪੀ ਸਾਹਿਬ ਨੂੰ ਮਿਲੇ ਸੀ, ਉਹਨਾਂ ਵੱਲੋਂ ਆਰੋਪ ਲਗਾਏ ਜਾ ਰਹੇ ਵੀ ਕਾਰਵਾਈ ਨਹੀਂ ਹੋਈ।
ਨਹੀਂ, ਕਾਰਵਾਈ ਨੂੰ ਉਸ ਸੰਬੰਧੀ ਜਿਹੜਾ ਅਸੀਂ ਉਹਦਾ 21 23/8/2025 ਨੂੰ ਉਹਦਾ 323 ਦਾ ਬਿਆਨ ਲਿਖਿਆ ਹੋਇਆ, ਉਸ ਸੰਬੰਧੀ ਰਪਟ ਦਰਜ ਕੀਤੀ ਹੋਈ ਹੈ ਤੇ ਉਹਦਾ ਪੱਖ ਸੁਣਨ ਲਈ ਦੂਸਰੀ ਪਾਰਟੀ ਵੱਲੋਂ ਵੀ ਇੱਕ ਦਰਖਾਸਤ ਆਈ ਸੀ, ਜਿਸ ਵਿੱਚ ਉਹਨਾਂ ਨੇ ਐਲੀਗੇਸ਼ਨ ਲਾਏ ਸੀ ਵੀ ਇਸ ਲੇਡੀ ਨੇ 1,70,000 ਰੁਪਏ ਦੀ ਚੋਰੀ ਕੀਤੀ ਹੈ। ਦੋਨਾਂ ਤਰ੍ਹਾਂ ਵੱਲੋਂ ਦਰਖਾਸਤਾਂ ਜਾਂ ਕੰਪਲੇਂਟਾਂ ਆਈਆਂ ਹੋਈਆਂ, ਉਸ ਸੰਬੰਧੀ ਪੜਤਾਲ ਚੱਲ ਰਹੀ ਹੈ। ਉਹ ਲੇਡੀ ਨੂੰ ਵੀ ਦੋ ਤਿੰਨ ਵਾਰੀ ਥਾਣੇ ਬੁਲਾਇਆ ਗਿਆ ਵੀ ਤੁਸੀਂ ਪੜਤਾਲ ਸ਼ਾਮਲ ਹੋ, ਪਰ ਨਹੀਂ ਆਈ, ਤਾਂ ਦੋਨਾਂ ਤਰ੍ਹਾਂ ਨੂੰ ਬੁਲਾ ਕੇ ਜਾਂਚ ਕਰਕੇ ਕਾਨੂੰਨ ਦੇ ਮੁਤਾਬਕ ਜੋ ਬਣਦੀ ਕਾਰਵਾਈ ਕੀਤੀ ਜਾਵੇਗੀ।
ਚੋਰੀ ਕੀਤੀ ਹੋਵੇ ਜੀ, ਚਲੋ ਮੰਨ ਲਿਆ, ਪਰ ਜੇ ਉਹਨਾਂ ਨੂੰ ਕਿਡਨੈਪ ਕਰਨ ਦਾ ਕੋਈ ਇਜਾਜ਼ਤ ਹੈਗੀ ਕਾਨੂੰਨ ਨੂੰ ਹੱਥ ਲੈਣ ਦੀ?
ਨਹੀਂ, ਉਹ ਹੈ ਨਹੀਂ, ਪਰ ਉਹਨਾਂ ਕਿ ਜਾਂਚ ਦਾ ਵਿਸ਼ਾ ਦੋਨੇ ਤਰ੍ਹਾਂ ਬਿਠਾ ਕੇ ਸਾਹਮਣੇ ਗੱਲਬਾਤ ਕੀਤੀ ਜਾਊਗੀ ਤਾਂ ਫਿਰ ਪਤਾ ਲੱਗੂਗਾ ਵੀ ਕੀ ਕਾਰਨ ਸੀਗਾ।
ਜਿਹੜਾ ਆਰੋਪੀ ਹੈਗਾ ਉਹ ਖੁਦ ਮੰਨ ਰਿਹਾ ਹੈਗਾ ਵੀ ਅਸੀਂ 3 ਵਜੇ ਤੱਕ ਬਹਾ ਕੇ ਰੱਖੀ ਹੈ। ਏਐਸਆਈ ਨੇ ਸਾਨੂੰ ਕਿਹਾ ਹੈਗਾ ਜਦੋਂ ਰਿਪੋਰਟ ਦਿੱਤੀ ਵੀ ਤੁਸੀਂ ਇੱਥੋਂ ਘਰ ਰੱਖੋ ਤੇ ਅਸੀਂ ਰਾਤ ਨੂੰ ਲੈ ਕੇ ਜਾਂਦੇ।
ਬਾਈਟ ਦਿੱਤੀ ਉਹ ਆਪ ਹੀ ਮੰਨੀ ਜਾਂਦਾ।
ਜੇ ਸਾਡੀ ਤਫਤੀਸ਼ ਜਾਂ ਜਾਂਚ ਦੇ ਵਿੱਚ ਇਹੋ ਜਿਹੀ ਗੱਲ ਸਾਹਮਣੇ ਆਊਗੀ ਤਾਂ ਕਾਨੂੰਨ ਦੇ ਮੁਤਾਬਕ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਸਾਡੇ ਕੋਲੇ ਬੈਠ ਹੈਗੀ ਇਹ ਜੀ।